ਹਾਂਜੀ ਸਰ, ਜਿਹੜੇ ਆ ਚੋਰ ਫੜੇ ਆ ਸਭਰਾਂ ਤੋਂ, ਕੀ ਮਸਲਾ ਸਾਰਾ?
ਹਾਂ, ਇਹ ਜੀ ਅਸੀਂ ਕੱਲ੍ਹ ਮਿਤੀ 4/8/24 ਨੂੰ ਸਮੇਤ ਸਾਥੀ ਕਰਮਚਾਰੀਆਂ ਅਸੀਂ ਗਸ਼ਤ ਦੇ ਸਬੰਧ ਵਿੱਚ ਡੂਮਣੀ ਵਾਲੇ ਮੌਜੂਦ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਕਿ ਇਹ ਉਕਤ ਵਿਅਕਤੀ ਸਾਰੇ ਜਾਣੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢ ਕੇ ਅਤੇ ਉਹਨਾਂ ਦੀਆਂ ਬਾਡੀਆਂ ਤੋੜ ਕੇ ਅਤੇ ਤਾਰਾਂ ਅੱਗੇ ਵੇਚਦੇ ਹਨ ਅਤੇ ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦੇ, ਜਿਸ 'ਤੇ ਅਸੀਂ ਨਾਕਾਬੰਦੀ ਸਮੇਤ ਸਾਥੀ ਕਰਮਚਾਰੀਆਂ ਰੋਹੀ ਪੁਲਸੀ ਤੋਂ ਕੀਤੀ ਸੀ, ਜਿੱਥੇ ਤਿੰਨ ਮੋਟਰਸਾਈਕਲਾਂ 'ਤੇ ਦੋ ਦੋ ਜਵਾਨ ਆਉਂਦੇ ਦਿਖਾਈ ਦਿੱਤੇ ਅਤੇ ਜੋ ਪੁਲਿਸ ਦੇ ਰੋਕਣ 'ਤੇ ਦੋ ਮੋਟਰਸਾਈਕਲ ਵਾਲੇ ਪਿਛਾਂਹ ਨੂੰ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ। ਇੱਕ ਮੋਟਰਸਾਈਕਲ ਵਾਲੇ ਡਿੱਗਣ ਕਾਰਨ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਦੇ ਵਿੱਚੋਂ ਅਸੀਂ 15 ਲੀਟਰ ਟਰਾਂਸਫਾਰਮਰ ਵਾਲਾ ਤੇਲ, ਇੱਕ ਟਰਾਂਸਫਾਰਮਰ ਦੀ ਬਾਡੀ ਬਰਾਮਦ ਕੀਤੀ ਅਤੇ ਉਹਨਾਂ ਦੀ ਪੁੱਛਗਿੱਛ 'ਤੇ ਦੱਸਿਆ ਕਿ ਅਸੀਂ ਇਹ ਸਮਾਨ ਅੱਗੇ ਪਿਆਰਾ ਸਿੰਘ ਪੁੱਤਰ ਜੱਸਾ ਸਿੰਘ ਵਾਸੀ ਸਭਰਾ ਨੂੰ, ਜੋ ਕਬਾੜ ਦਾ ਕੰਮ ਕਰਦਾ, ਉਹਨੂੰ ਵੇਚਦੇ ਹਾਂ, ਜਿਸ ਨੂੰ ਵੀ ਉਕਤ ਮੁਕੱਦਮਾ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਕਬਜ਼ਾ ਵਿੱਚੋਂ ਇਹਨਾਂ ਵੱਲੋਂ ਦਿੱਤੀ ਗਈ ਤਾਰ ਉਹ ਵੀ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਾਣੇ ਆ ਇਹ ਚੋਰ?
ਟੋਟਲ ਇਹ ਸੱਤ ਜਣੇ ਆ ਜੀ।
ਠੀਕ ਹੈ। ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ ਇਹਦੇ?
ਇਹ ਜੀ ਇਹਨਾਂ ਦਾ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਨੇ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਜਿਹੜੀ ਵੀ ਅਗਲੇ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਵੀ ਕੋਈ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨਾਮਜ਼ਦ ਕਰਕੇ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਚੋਰ ਜਿਹੜੇ ਫੜੇ ਗਏ ਆ ਮੌਕੇ
ਇਹ ਟੋਟਲ ਤਿੰਨ ਫੜੇ ਗਏ ਜੀ।
ਤੇ ਜਿਹੜੇ ਦੂਜੇ ਉਹ ਫਰਾਰ ਹੈ ਜੀ?
ਉਹ ਫਰਾਰ ਹੈ ਜੀ।
ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ?
ਘਰ 'ਚ ਰੇਡ ਕੀਤੇ ਜਾ ਰਹੇ ਨੇ, ਘਰਾਂ ਤੋਂ ਅੱਗੇ ਪਿੱਛੇ ਘਰ ਨੂੰ ਤਾਲੇ ਲੱਗੇ ਨੇ।
ਹਾਂਜੀ, ਕਿੰਨੇ ਕੁ ਦਿਨਾਂ ਦੇ ਵਿੱਚ ਸਰ ਉਹਨਾਂ ਨੂੰ
ਇਹ 2-4 ਦਿਨ ਦੀ ਖੇਡ ਹੈ ਜੀ ਸਿਰਫ।
ਹਾਂਜੀ ਸਰ, ਜਿਹੜੇ ਆ ਚੋਰ ਫੜੇ ਆ ਸਭਰਾਂ ਤੋਂ, ਕੀ ਮਸਲਾ ਸਾਰਾ?
ਹਾਂ, ਇਹ ਜੀ ਅਸੀਂ ਕੱਲ੍ਹ ਮਿਤੀ 4/8/24 ਨੂੰ ਸਮੇਤ ਸਾਥੀ ਕਰਮਚਾਰੀਆਂ ਅਸੀਂ ਗਸ਼ਤ ਦੇ ਸਬੰਧ ਵਿੱਚ ਡੂਮਣੀ ਵਾਲੇ ਮੌਜੂਦ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਕਿ ਇਹ ਉਕਤ ਵਿਅਕਤੀ ਸਾਰੇ ਜਾਣੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢ ਕੇ ਅਤੇ ਉਹਨਾਂ ਦੀਆਂ ਬਾਡੀਆਂ ਤੋੜ ਕੇ ਅਤੇ ਤਾਰਾਂ ਅੱਗੇ ਵੇਚਦੇ ਹਨ ਅਤੇ ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦੇ, ਜਿਸ 'ਤੇ ਅਸੀਂ ਨਾਕਾਬੰਦੀ ਸਮੇਤ ਸਾਥੀ ਕਰਮਚਾਰੀਆਂ ਰੋਹੀ ਪੁਲਸੀ ਤੋਂ ਕੀਤੀ ਸੀ, ਜਿੱਥੇ ਤਿੰਨ ਮੋਟਰਸਾਈਕਲਾਂ 'ਤੇ ਦੋ ਦੋ ਜਵਾਨ ਆਉਂਦੇ ਦਿਖਾਈ ਦਿੱਤੇ ਅਤੇ ਜੋ ਪੁਲਿਸ ਦੇ ਰੋਕਣ 'ਤੇ ਦੋ ਮੋਟਰਸਾਈਕਲ ਵਾਲੇ ਪਿਛਾਂਹ ਨੂੰ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ। ਇੱਕ ਮੋਟਰਸਾਈਕਲ ਵਾਲੇ ਡਿੱਗਣ ਕਾਰਨ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਦੇ ਵਿੱਚੋਂ ਅਸੀਂ 15 ਲੀਟਰ ਟਰਾਂਸਫਾਰਮਰ ਵਾਲਾ ਤੇਲ, ਇੱਕ ਟਰਾਂਸਫਾਰਮਰ ਦੀ ਬਾਡੀ ਬਰਾਮਦ ਕੀਤੀ ਤੇ ਉਹਨਾਂ ਦੀ ਪੁੱਛਗਿੱਛ ਤੇ ਦੱਸਿਆ ਕਿ ਅਸੀਂ ਇਹ ਸਮਾਨ ਅੱਗੇ ਪਿਆਰਾ ਸਿੰਘ ਪੁੱਤਰ ਜੱਸਾ ਸਿੰਘ ਵਾਸੀ ਸਭਰਾ ਨੂੰ, ਜੋ ਕਬਾੜ ਦਾ ਕੰਮ ਕਰਦਾ, ਉਹਨੂੰ ਵੇਚਦੇ ਹਾਂ, ਜਿਸ ਨੂੰ ਵੀ ਉਕਤ ਮੁਕੱਦਮਾ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਕਬਜ਼ਾ ਵਿੱਚੋਂ ਇਹਨਾਂ ਵੱਲੋਂ ਦਿੱਤੀ ਗਈ ਤਾਰ ਉਹ ਵੀ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਾਣੇ ਹੈ ਚੋਰ?
ਟੋਟਲ ਇਹ 7 ਜਣੇ ਆ ਜੀ।
ਠੀਕ ਹੈ। ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ ਇਹਦੇ?
ਇਹ ਜੀ ਇਹਨਾਂ ਦਾ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਨੇ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਜਿਹੜੀ ਵੀ ਅਗਲੇ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਵੀ ਕੋਈ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨਾਮਜ਼ਦ ਕਰਕੇ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਚੋਰ ਜਿਹੜੇ ਫੜੇ ਗਏ ਆ ਮੌਕੇ 'ਤੇ?
ਇਹ ਟੋਟਲ 3 ਫੜੇ ਗਏ ਜੀ।
ਤੇ ਜਿਹੜੇ ਦੂਜੇ ਉਹ ਫਰਾਰ ਹੈ ਜੀ?
ਉਹ ਫਰਾਰ ਹੈ ਜੀ।
ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ?
ਘਰ 'ਚ ਰੇਡ ਕੀਤੇ ਜਾ ਰਹੇ ਨੇ, ਘਰਾਂ ਤੋਂ ਅੱਗੇ ਪਿੱਛੇ ਘਰ ਨੂੰ ਤਾਲੇ ਲੱਗੇ ਨੇ।
ਹਾਂਜੀ, ਕਿੰਨੇ ਕੁ ਦਿਨਾਂ ਦੇ ਵਿੱਚ ਸਰ ਉਹਨਾਂ ਨੂੰ
ਇਹ 2-4 ਦਿਨ ਦੀ ਖੇਡ ਹੈ ਜੀ ਸਿਰਫ।
ਠੀਕ।